ਮਹਾਰਾਜ ਜੀ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਅੱਜ ਚਿੜੀਆ ਬਸਤੀ ਦੇ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਪ੍ਰੇਮ ਸਦਕਾ ਦੇ ਨਾਲ ਸਾਧ ਸੰਗਤ ਗੁਰੂ ਕੇ ਲੰਗਰਾਂ ਦੀ ਸੇਵਾ ਕਰ ਰਹੀ ਹੈ। ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਸਾਧ ਸੰਗਤ ਬੇਅੰਤ ਮਾਇਆ ਦੀ ਸੇਵਾ ਕਰ ਰਹੀ ਹੈ। ਅੱਜ ਵੱਡੇ ਭਾਗਾਂ ਵਾਲੀ ਸਾਧ ਸੰਗਤ ਹੈ ਜੀ, ਜੋ ਆਪਣੇ ਰਹਿਬਰਾਂ ਦੀ ਯਾਦ ਨੂੰ ਤਾਜ਼ੀ ਕਰ ਰਹੀ ਹੈ। ਆਪਾਂ ਗੁਰੂ ਦੇ ਪਿਆਰਿਓ ਬਾਬਾ ਜੀਵਨ ਸਿੰਘ ਜੀ ਦੇ ਕਥਾ ਵਿਚਾਰਾਂ ਕਰਾਂਗੇ। ਪਿਛੋਕੜ ਤੋਂ ਲੈ ਕੇ ਗੁਰੂ ਦੇ ਪਿਆਰਿਓ ਜੋ ਉਹਨਾਂ ਦੇ ਜੋ ਇਸ ਆਪਣੇ ਕਲਗੀ ਵਾਲੇ ਪਾਤਸ਼ਾਹ ਦੀ ਆਗਿਆ ਮੰਨ ਕੇ ਆਗਿਆ ਵਿੱਚ ਰਹਿ ਕੇ ਉਹਨਾਂ ਨੇ ਜੋ ਵੀ ਕੰਮ ਕੀਤੇ ਨੇ ਗੁਰੂ ਦੇ ਪਿਆਰਿਓ, ਉਹ ਸਾਰੇ ਤੁਹਾਨੂੰ ਇਸ ਕਥਾ ਰਾਹੀਂ ਸਰਵਣ ਕਰਵਾ ਰਹੇ ਹਾਂ। ਗੁਰੂ ਦੇ ਪਿਆਰਿਓ, ਜੁੜ ਬੈਠੀ ਪਿਆਰੀ ਸਾਧ ਸੰਗਤ, ਤਨ ਨਾਲ ਵੀ ਜੁੜੇ ਹੋ, ਆਓ ਮਨ ਦੇ ਨਾਲ ਜੁੜੀਏ। ਗੁਰੂ ਦੇ ਪਿਆਰਿਓ, ਬਾਬਾ ਜੀ ਦੇ ਜਨਮ ਦੇ ਇਤਿਹਾਸ ਨੂੰ ਗਾਇਨ ਕਰਨ ਤੋਂ ਪਹਿਲਾਂ ਆਪਾਂ ਸਾਰੇ ਹੀ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਇਤਿਹਾਸ ਦੀ ਗੱਲ ਚੱਲਦੀ ਹੋਵੇ, ਚੁੱਪ ਦਾ ਦਾਨ ਬਖਸ਼ ਕਰਨਾ ਹੀ, ਗੱਲਾਂ ਨਹੀਂ ਕਰਨੀਆਂ। ਗੁਰੂ ਦੇ ਪਿਆਰਿਓ, ਅੱਜ ਉਸ ਰਹਿਬਰ ਦੀ, ਉਸ ਮਹਾਨ ਸ਼ਹੀਦ ਦੇ, ਉਸ ਅਨੋਖੇ ਸ਼ਹੀਦ ਦੇ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ। ਬੜੀ ਖੁਸ਼ੀ ਹੈ ਸਾਧ ਸੰਗਤ ਨੂੰ ਕਿ ਬਾਬਾ ਜੀਵਨ ਸਿੰਘ ਜੀ ਦਾ ਪਿਛੋਕੜ ਜਿਹੜਾ ਹੈ ਜੀ, ਇੱਕ ਖਾਖਰ ਸਿੰਘ ਤਾਂ ਇੱਕ ਖੋਖਰ ਸਿੰਘ ਜਿਹੜੇ ਪੰਥ ਦੇ ਵਾਲੀ ਕਹਾਉਂਦੇ ਆ, ਤਰ ਪੰਥ ਦੇ ਵਾਰਸ ਕਹਾਉਂਦੇ ਆ, ਉਹਨਾਂ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਇਤਿਹਾਸ ਤੋੜ ਮਰੋੜ ਕੇ ਇਹ ਸਰਵਣ ਕਰਦੇ ਹੈ। ਗੁਰੂ ਦੇ ਪਿਆਰਿਓ, ਕਈ ਕਥਾ ਵਿਚਾਰ ਕਰਦੇ ਨੇ ਕਥਾ ਵਾਚਕ, ਉਹ ਜਦੋਂ ਬਾਬਾ ਜੀਵਨ ਸਿੰਘ ਦੀ ਗੱਲ ਆਉਂਦੀ ਹੈ, ਉੱਥੇ ਕਹਿ ਦਿੰਦੇ ਕੋਈ ਸਿੱਖ ਸੀਸ ਲੈ ਕੇ ਆਏ। ਜਦੋਂ ਵੀਰ ਸਿੰਘ ਧੀਰ ਦੀ ਬਾਬਾ ਜੀ ਦੀ ਗੱਲ ਆਉਂਦੀ ਹੈ, ਉੱਥੇ ਕਹਿੰਦੇ ਦੋ ਸਿੱਖ ਸਨ, ਉਹਨਾਂ ਅੱਗੇ ਖਲੋ ਕੇ ਉਹਨਾਂ ਨੇ ਬੰਦੂਕਾਂ ਜਿਹੜਿਆਂ ਦਾ ਨਿਸ਼ਾਨਾ ਕਲਗੀ ਵਾਲੇ ਪਾਤਸ਼ਾਹ ਨੇ ਲਾਉਣਾ ਸੀ ਸਾਬੋ ਕੀ ਤਲਵੰਡੀ ਦੇ ਵਿੱਚ, ਉਹ ਕਹਿੰਦਾ ਕੋਈ ਸਿੱਖ ਸਨ। ਕਿਉਂਕਿ ਜੇ ਇਹਨਾਂ ਮਹਾਨ ਸ਼ਹੀਦਾਂ ਦਾ ਇਤਿਹਾਸ ਇਹ ਸਰਵਣ ਕਰਨ ਤੇ ਇਹਨਾਂ ਨੂੰ ਠੇਸ ਪਹੁੰਚਦੀ ਹੈ, ਕਿਉਂਕਿ ਇਹ ਗਰੀਬ ਤਬਕਾ ਹੈ, ਇਸ ਕਰਕੇ ਇਹਨਾਂ ਨੂੰ ਠੇਸ ਇਸ ਦੇ ਇਤਿਹਾਸ ਤੇ ਪਹੁੰਚਦੀ ਹੈ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਅਨੋਖਾ ਸ਼ਹੀਦ ਹੈ, ਮਹਾਨ ਸ਼ਹੀਦ ਹੈ, ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਹਦਾ ਇਤਿਹਾਸ ਜਿਹੜਾ ਹੈ ਇਹ ਦੱਬਿਆ ਰਵੇ। ਮੇਰਾ ਗੁਰ ਭਾਈ ਸੁੱਚਾ ਸਿੰਘ ਸ਼ਹੀਦ ਸਰਾਵਾਂ ਬੋਤਲਾਂ ਵਾਲੇ ਦਾ ਗੁਰੂ ਦੇ ਪਿਆਰਿਓ ਚੇਲਾ ਤੇ ਮੈਂ ਵੀ ਉਹਦਾ ਚੇਲਾ। ਗੁਰੂ ਦੇ ਪਿਆਰਿਓ, ਸਾਡਾ ਗੁਰ ਭਾਈ ਜਿਹੜਾ ਗਿਆਨੀ ਮਨਦੀਪ ਸਿੰਘ ਵਿਦਿਆਰਥੀ, ਉਹ ਪੁੰਨੂ ਸ਼ਹਿਰ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਤਨਖਾਹ ਨੂੰ ਛੱਡ ਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਇਤਿਹਾਸ ਸਰਵਣ ਕਰਨ ਦਾ ਹੈ। ਉਹਨਾਂ ਨੇ ਇਹ ਬੇਨਤੀ ਕਰਦਾ ਹੈ ਕਿ ਮੈਂ ਪੁੰਨੂ ਸ਼ਹਿਰ ਦੇ ਵਿੱਚੋਂ ਇਤਿਹਾਸ ਕਰਕੇ ਗੁਰਦੁਆਰਾ ਸੀ, ਉੱਥੇ ਮੇਰੀ ਡਿਊਟੀ ਸੀ, ਮੈਨੂੰ ਵੈਰਾਗ ਲੱਗਾ ਕਿ ਬਾਬਾ ਜੀਵਨ ਸਿੰਘ ਦਾ ਇਤਿਹਾਸ ਜਿਹੜਾ ਹੈ ਉਹ ਕੋਈ ਸਰਵਣ ਨਹੀਂ ਕਰਦਾ ਜੀ। ਕਹਿੰਦੇ ਮੈਂ ਬੜਾ ਕਮਾਈ ਕੀਤੀ, ਕਹਿੰਦਾ ਪਰ ਹੁਣ ਮੈਂ ਆਪਣੀ ਕੌਮ ਦੇ ਸੇਵਾ ਵਿੱਚ ਲੱਗਾ ਏ, ਸਾਨੂੰ ਕਿਸੇ ਕੌਮ ਦੇ ਨਾਲ ਕੋਈ ਠੇਸ ਪਹੁੰਚਾਉਣ ਦੀ ਗੱਲ ਨਹੀਂ, ਅਸੀਂ ਤੇ ਮਜ਼ਹਬੀ ਸਿੱਖਾਂ ਦਾ ਇਤਿਹਾਸ, ਬਾਬਾ ਜੀਵਨ ਸਿੰਘ ਦਾ ਇਤਿਹਾਸ ਦੱਬਿਆ ਨਹੀਂ ਰਹਿਣ ਦੇਵਾਂਗੇ। ਗੁਰੂ ਦੇ ਪਿਆਰਿਓ, ਇੱਕ ਹਿੰਦੂ ਧਰਮ ਦੀ ਭੈਣ ਡਾਕਟਰ ਰਾਜਨੀ, ਜਿਨ੍ਹਾਂ ਨੇ ਪੀ ਐਚ ਡੀ ਇਸ ਬਾਬਾ ਜੀਵਨ ਸਿੰਘ ਦੇ ਇਤਿਹਾਸ ਤੇ ਕੀਤੀ ਹੈ। ਗੁਰੂ ਦੇ ਪਿਆਰਿਓ, ਇੱਕ ਸ਼ਰਮਾ, ਡਾਕਟਰ ਰਾਜਨੀ ਸ਼ਰਮਾ, ਉਹਨਾਂ ਨੇ ਬਾਬਾ ਜੀਵਨ ਸਿੰਘ ਦੇ ਇਤਿਹਾਸ ਦਾ ਇਹ ਸਾਰੀ ਪੀ ਐਚ ਡੀ ਜਿਹੜੀ ਇਹਨਾਂ ਇਤਿਹਾਸ ਤੇ ਕੀਤੀ ਹੈ। ਉਹਨਾਂ ਨੂੰ ਪੁੱਛਿਆ ਗਿਆ ਕਿ ਬਾਬਾ ਜੀਵਨ ਸਿੰਘ ਦਾ ਇਤਿਹਾਸ ਨੂੰ ਜਿਹੜੇ ਆ ਆਮ ਪੰਥ ਦੇ ਠੇਕੇਦਾਰ ਹੈ, ਇਹ ਸੁਣਾਉਣ ਨਹੀਂ ਦਿੰਦੇ। ਤਾਂ ਉਹ ਕਹਿੰਦੀ, ਇੱਕ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਜੋ ਦਸ ਲੱਖ ਫੌਜਾਂ ਕੋਲੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਉਂਦੇ ਤੇ ਕਿਵੇਂ ਲੈ ਕੇ ਆਉਂਦੇ, ਤੇ ਐਡੇ ਵੱਡੇ ਸ਼ਹੀਦ ਕਹਿੰਦੇ ਵੀ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਮੈਂ ਇਸ ਇਤਿਹਾਸ ਤੇ ਲਿਖਣ ਤੇ ਲਾਉਣੀ ਹੈ। ਉਹਨਾਂ ਨੇ ਖੋਜ ਕਰਕੇ ਇਹ ਗੁਰੂ ਕਥਾ ਬਾਬਾ ਜੀਵਨ ਸਿੰਘ ਦੇ ਆਪਣੇ ਹੱਥੀਂ ਲਿਖੀ ਵੀ ਲਿਆਂਦੀ ਹੈ ਜੀ। ਇਹ ਜਿਹੜਾ ਇਤਿਹਾਸ ਸਾਡੇ ਨਿਰੰਜਨ ਸਿੰਘ ਆਰਬੀ ਤਹਿਸੀਲਦਾਰ ਕਾਨੂੰਗੋ ਡੀਸੀ, ਜਿੰਨੇ ਵੀ ਵੱਡੇ ਸਾਡੇ ਅਫਸਰ ਨੇ, ਉਹਨਾਂ ਨੇ ਇੱਕ ਕਮੇਟੀ ਬਣਾਈ ਹੈ। ਕਮੇਟੀ ਬਣਾ ਕੇ ਉਹ ਪਾਕਿਸਤਾਨ ਵਿੱਚ ਗਏ ਤੇ ਪਾਕਿਸਤਾਨ ਤੋਂ ਬਾਬਾ ਜੀਵਨ ਸਿੰਘ ਦਾ ਇਤਿਹਾਸ ਜਿਹੜਾ ਉਹ ਲੈ ਕੇ ਆਏ ਹੈ। ਜਿਹੜੇ ਇਹ ਲੋਕ ਪੰਥ ਦੇ ਠੇਕੇਦਾਰ ਬਾਬਾ ਜੀਵਨ ਸਿੰਘ ਦਾ ਇਤਿਹਾਸ ਸੁਣਾਉਂਦੇ ਨੇ, ਉਹ ਇੱਥੋਂ ਦੀਆਂ ਲਿਖਤਾਂ ਨੇ, ਇੱਥੋਂ ਦੇ ਵਿਚਾਰੇ ਹੋਏ ਇਤਿਹਾਸ ਨੇ। ਪਰ ਜਿਹੜੇ ਸਾਡੇ ਗੁਰ ਭਾਈ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਇਤਿਹਾਸ ਸੁਣਾਉਂਦੇ ਨੇ, ਉਹ ਪਾਕਿਸਤਾਨ ਤੋਂ ਲਿਆਂਦਾ ਹੋਇਆ ਇਤਿਹਾਸ ਜੋ ਉਹ ਸਰਵਣ ਕਰਦੇ ਹੈ। ਅੱਜ ਅਸੀਂ ਇਸ ਦਿਹਾੜੇ ਨੂੰ ਮਨਾਉਂਦਿਆਂ ਹੋਇਆ ਪਹਿਲਾਂ ਤਾਂ ਲੱਖ ਲੱਖ ਵਧਾਈ ਇਸ ਚਿੜੀਆ ਬਸਤੀ ਨੂੰ, ਜਿਨ੍ਹਾਂ ਨੇ ਉਦਮ ਧਾਰਿਆ ਏ। ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਦੇ ਦਿਹਾੜੇ ਨੂੰ ਮਨਾਉਣਾ ਕੀਤਾ ਹੈ, ਬੜੀ ਸ਼ਰਧਾ ਪ੍ਰੇਮ ਦੇ ਨਾਲ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ। ਤਾਂ ਗੁਰੂ ਦੇ ਪਿਆਰਿਓ, ਭੰਡਾਰੇ ਵਿੱਚ ਜੋ ਬ੍ਰਾਹਮਣ ਸੰਗਤਾਂ ਨੇ ਬਈ ਹੁਣ ਇਕਾਗਰ ਬਿਰਤੀਆਂ ਕਰਕੇ ਇਹ ਇਤਿਹਾਸ ਨੂੰ ਸਰਵਣ ਕਰਨਾ ਹੈ। ਤੇ ਭਾਈ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਸੰਗਤ ਨੇ ਬਈ ਬੋਲਣਾ ਨਹੀਂ। ਆਓ ਗੁਰੂ ਦੇ ਪਿਆਰਿਓ, ਵਿਸਾ ਲੈਨੇ ਆ ਬਾਬਾ ਜੀਵਨ ਸਿੰਘ ਦੇ ਇਤਿਹਾਸ ਦਾ। ਤੇ ਬਾਬਾ ਜੀਵਨ ਸਿੰਘ ਜੀ ਜਿਹੜੇ ਪਿਛਲੇ ਸਨ, ਜਿਹੜੇ ਇਹਨਾਂ ਦੇ ਵੱਡੇ ਵਡੇਰੇ, ਉਹਨਾਂ ਤੋਂ ਆਪਾਂ ਸ਼ੁਰੂ ਹੁੰਦੇ ਹਾਂ। ਗੁਰੂ ਦੇ ਪਿਆਰਿਓ, ਜਿਹੜੇ ਦੋ ਬਜ਼ੁਰਗ ਹੋਏ ਨੇ, ਕਹਿਣ ਦਾ ਭਾਵ ਸਾਡੇ ਵੱਡੇ ਵਡੇਰੇ ਦੋ ਬਜ਼ੁਰਗ ਹੋਏ ਨੇ, ਉਹਦਾ ਨਾਂ ਇੱਕ ਖਾਖਰ ਸਿੰਘ ਤੇ ਇੱਕ ਖੋਖਰ ਸਿੰਘ। ਹੁਣ ਖਾਖਰ ਸਿੰਘ ਜਿਹੜੇ ਆ ਜੱਟ ਬਰਾਦਰੀ। ਹੁਣ ਜੱਟ ਗੁਰੂ ਦੇ ਪਿਆਰਿਓ ਤੇ ਖੋਖਰ ਸਿੰਘ ਤੇ ਖਾਖਰ ਸਿੰਘ ਜਿਹੜੇ ਆ, ਉਹ ਦੋਵੇਂ ਸਕੇ ਭਾਈ ਹੈ। ਜਿਵੇਂ ਜਿਵੇਂ ਅੱਗੇ ਇਹ ਸਮਾਂ ਚੱਲਦਾ ਰਿਹਾ, ਖਾਖਰ ਇੱਕ ਅਮੀਰ ਸੀ ਤੇ ਖੋਖਰ ਇੱਕ ਗਰੀਬ ਸੀ। ਗੁਰੂ ਦੇ ਪਿਆਰਿਓ, ਜੱਟ ਤੇ ਮਜ਼੍ਹਬੀ ਸਿੱਖ ਇਹ ਚਾਚੇ ਤਾਏ ਦੇ ਲੜਕੇ। ਅੱਗੋਂ ਗੁਰੂ ਦੇ ਪਿਆਰਿਓ, ਇਹਨਾਂ ਦੇ ਮਿਸਲਾਂ ਚੱਲਦੀਆਂ। ਗੁਰੂ ਦੇ ਪਿਆਰਿਓ, ਜਿਹੜਾ ਖਾਖਰ ਸਿੰਘ ਆ ਉਹ ਜੱਟ ਜ਼ਿਮੀਂਦਾਰ, ਤੇ ਜਿਹੜਾ ਖੋਖਰ ਹੈ ਉਹ ਗੁਰੂ ਦੇ ਪਿਆਰਿਓ ਰੰਗਰੇਟਾ ਬਾਬਾ ਜੀਵਨ ਸਿੰਘ ਦਾ ਵੱਡਾ ਵਡੇਰਾ। ਹੁਣ ਗੁਰੂ ਦੇ ਪਿਆਰਿਓ, ਹੁਣ ਇਹ ਤੁਸੀਂ ਮੰਨ ਸਕਦੇ ਹੈ ਕਿ ਜਿਹੜੇ ਜੱਟ ਬਰਾਦਰੀ ਹੈ, ਉਹ ਕਈ ਵਾਰੀ ਨਾ ਮੈਂ ਇਤਿਹਾਸ ਸੁਣਾਵਾਂ ਤਾਂ ਕਹਿੰਦੇ ਹੁੰਦੇ ਆ, ਤੁਸੀਂ ਬਾਬਾ ਜੀ ਇਹ ਕੀ ਗੱਲ ਕਹਿ ਦੀ ਕਿ ਖਾਖਰ ਸਿੰਘ ਤੇ ਖੋਖਰ ਸਿੰਘ ਦੋਵੇਂ ਭਾਈ ਹੈ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਬੜੀ ਪ੍ਰੇਮ ਸਤਿਕਾਰ ਦੇ ਨਾਲ ਵੀ ਜਿਹੜੇ ਗੁਰੂ ਦੇ ਪਿਆਰਿਓ ਮਜ਼੍ਹਬੀ ਸਿੱਖ ਤੇ ਜੱਟ ਸਿੱਖ ਆ, ਜੇ ਗੁਰੂ ਦੇ ਪਿਆਰਿਓ ਇਹਨਾਂ ਦੀਆਂ ਗੋਤਾਂ ਦੇ ਇਹਨਾਂ ਦੇ ਚਿਹਰੇ ਮਿਲਦੇ ਆ, ਇਹਨਾਂ ਦੇ ਗੁਰੂ ਮਿਲਦੇ ਆ, ਕਿ ਇਹ ਭਾਈ ਨਹੀਂ ਹੋ ਸਕਦੇ? ਜੇ ਜੱਟ ਸਿੰਘ ਢਿੱਲੋਂ ਗੋਤ ਆ ਤੇ ਮਜ਼੍ਹਬੀ ਸਿੱਖ ਦੀ ਵੀ ਢਿੱਲੋਂ ਗੋਤ ਆ। ਜੇ ਜੱਟ ਦੀ ਸਿੱਧੂ ਆ ਤੇ ਮਜ਼੍ਹਬੀ ਸਿੱਖ ਦੀ ਵੀ ਗੋਤ ਸਿੱਧੂ ਆ। ਜੇ ਜੱਟ ਗਿੱਲ ਆ ਤੇ ਮਜ਼੍ਹਬੀ ਸਿੱਖ ਵੀ ਗਿੱਲ ਆ। ਗੁਰੂ ਦੇ ਪਿਆਰਿਓ, ਜੇ ਜੱਟ ਢਿੱਲੋਂ ਆ ਤੇ ਮਜ਼੍ਹਬੀ ਸਿੱਖ ਦੀ ਗੋਤ ਵੀ ਢਿੱਲੋਂ ਆ। ਜੇ ਜੱਟ ਬਰਾੜ ਆ ਤੇ ਮਜ਼੍ਹਬੀ ਸਿੱਖ ਵੀ ਬਰਾੜ ਆ। ਤੇ ਹੋਰ ਕੌਮਾਂ ਦੇ ਨਾਲੋਂ ਇਹਨਾਂ ਕੌਮਾਂ ਦੀ, ਇਸ ਕੌਮ ਦੀ ਕਿਉਂ ਗੋਤ ਰਲਦੀ ਹੈ? ਬੜਾ ਸੋਚ ਸਮਝ ਕੇ ਸੋਚਿਓ ਕਿ ਮਜ਼੍ਹਬੀ ਸਿੱਖ ਜੱਟਾਂ ਦੀ ਗੋਤ ਕਿਉਂ ਰਲਦੀ ਹੈ? ਜੇ ਮਜ਼੍ਹਬੀ ਸਿੱਖਾਂ ਦੇ ਚਿਹਰੇ ਤੇ ਜੱਟਾਂ ਦੇ ਚਿਹਰੇ ਕਿਉਂ ਇੱਕੋ ਜਿਹੇ ਮਿਲਦੇ ਆ, ਕਿਉਂ ਇੱਕੋ ਜਿਹੇ ਇਨਸਾਨ ਕਿਉਂ ਬਣੇ ਆ? ਗੁਰੂ ਦੇ ਪਿਆਰੇ, ਇਹਨਾਂ ਦਾ ਗੁਰੂ ਜੱਟ ਜ਼ਿਮੀਂਦਾਰਾਂ ਦਾ ਵੀ ਕਲਗੀ ਵਾਲੇ ਪਾਤਸ਼ਾਹ ਤੇ ਮਜ਼੍ਹਬੀ ਸਿੱਖਾਂ ਦਾ ਵੀ ਕਲਗੀ ਵਾਲੇ ਪਾਤਸ਼ਾਹ। ਗੁਰੂ ਵੀ ਇਹਨਾਂ ਦੇ ਇੱਕ, ਗੋਤਾਂ ਵੀ ਇਹਨਾਂ ਦੀਆਂ ਇੱਕ, ਇਹਨਾਂ ਦੇ ਰੀਤ ਰਿਵਾਜ ਵੀ ਇੱਕ, ਚਿਹਰੇ ਵੀ ਇਹਨਾਂ ਦੇ ਇੱਕ। ਪਰ ਗੁਰੂ ਦੇ ਪਿਆਰਿਓ, ਅਨਪੜ੍ਹਤਾ ਹੋਣ ਕਰਕੇ ਅਸੀਂ ਜਿਹੜੇ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਆ, ਉਹ ਪਿੱਛੇ ਚਲੇ ਗਏ, ਕਿਉਂਕਿ ਗਰੀਬੀ ਕਾਰਨ ਇਹਨਾਂ ਦੇ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਇਹਨਾਂ ਨੇ ਕਾਮੇ ਕਿਹਾ, ਕਾਮਿਆਂ ਤੋਂ ਪਿੱਛੇ ਇਹ ਪਿੱਛੇ ਦੇ ਪਿੱਛੇ ਕਰਦੇ ਰਹੇ। ਗੁਰੂ ਦੇ ਪਿਆਰਿਓ, ਜੱਟ ਤੇ ਮਜ਼੍ਹਬੀ ਸਿੱਖ ਇਹਨਾਂ ਦੇ ਵੱਡੇ ਵਡੇਰੇ ਇੱਕੋ ਹੀ ਭਰਾ ਨੇ। ਤਾਂ ਅੱਗੇ ਆਪਾਂ ਚੱਲਦੇ ਹਾਂ। ਗੁਰੂ ਦੇ ਪਿਆਰਿਓ, ਕਲਿਆਣ ਸਿੰਘ ਜੀ ਹੋਏ ਨੇ। ਹੁਣ ਬਾਬਾ ਜੀਵਨ ਸਿੰਘ ਦੀ ਗੋਤ ਕਲਿਆਣ ਹੈ। ਗੁਰੂ ਦੇ ਪਿਆਰਿਓ, ਬਾਬਾ ਜੀਵਨ ਸਿੰਘ ਦੀ ਗੋਤ ਕਲਿਆਣ ਹੈ ਤੇ ਕਲਿਆਣ ਜਿਹੜਾ ਖੋਖਰ ਸਿੰਘ ਦਾ ਪੁੱਤਰ ਹੋਇਆ ਹੈ। ਕਲਿਆਣ ਦਾ ਭਾਈ ਜਿਹੜਾ ਹੋਇਆ ਹੈ ਨਾ, ਬੂਰਾ ਸਿੰਘ। ਹੁਣ ਬੂਰਾ ਸਿੰਘ ਕੌਣ ਆ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਹੁਣ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜੋ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਹਨਾਂ ਦਾ ਗੁਰਦੁਆਰਾ ਸਾਹਿਬ ਆ। ਗੁਰੂ ਦੇ ਪਿਆਰਿਓ, ਸਾਰਾ ਜਗਤ ਉਹਨਾਂ ਨੂੰ ਮੰਨਦਾ, ਸਾਰੇ ਲੋਕ, ਸਾਰੀ ਸੰਗਤ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੋਂ ਪੁੱਤਰਾਂ ਦੀ ਦਾਤਾਂ ਲੈ ਕੇ ਆਉਂਦੀ ਹੈ ਸੰਗਤ। ਬੂਰਾ ਸਿੰਘ ਬਾਬਾ ਬੁੱਢਾ ਸਾਹਿਬ ਜੀ, ਗੁਰੂ ਦੇ ਪਿਆਰਿਓ, ਇਹਨਾਂ ਦਾ ਵੱਡਾ ਪਹਿਲਾ ਨਾਂ ਜਿਹੜਾ ਸੀ ਨਾ, ਉਹ ਬੂਰਾ ਸਿੰਘ ਜੀ। ਤੇ ਬੂਰਾ ਸਿੰਘ ਬਾਬਾ ਬੁੱਢਾ ਸਾਹਿਬ ਜੀ ਜਦੋਂ ਪਏ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੇ ਮੁਖ ਤੇ ਨਾ, ਗੁਰੂ ਦੇ ਪਿਆਰਿਓ, ਹੱਥ ਫੇਰਿਆ, ਕਿਉਂਕਿ ਉਹਨਾਂ ਦੀ ਮਾਤਾ ਜਿਹੜੀ ਸੀ, ਉਹ ਗੁਰੂ ਨਾਨਕ ਪਾਤਸ਼ਾਹ ਮਰਦਾਨਾ ਜੀ ਉਹ ਬਾਹਰ ਇੱਕ ਧਰਮਸ਼ਾਲਾ ਵਿੱਚ ਆਏ ਸੀ। ਤਾਂ ਗੁਰੂ ਦੇ ਪਿਆਰੇ ਉੱਥੇ ਨੱਥੂ ਨੰਗਲ, ਤਾਂ ਗੁਰੂ ਦੇ ਪਿਆਰੇ ਉੱਥੇ ਨਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜੋ ਆਪਾਂ ਪੁਕਾਰਦੇ ਹਾਂ, ਉੱਥੇ ਉਹ ਬੱਕਰੀਆਂ ਚਾਰਦੇ ਹੁੰਦੇ ਸਨ ਗੁਰੂ ਦੇ ਪਿਆਰਿਓ। ਤੇ ਮਾਤਾ ਤੋਂ ਇਹ ਦੁੱਧ ਘਰੋਂ ਲੈ ਕੇ ਨਾ ਗੁਰੂ ਸਾਹਿਬ ਮਹਾਰਾਜ ਨੂੰ ਪਿਆਉਣਾ ਆਏ ਤੇ ਮਾਤਾ ਜੀ ਜਿਹੜੇ ਸੀ ਉਹ ਸੋਟੇ ਲੈ ਕੇ ਭੱਜੇ ਤੇ ਇਹ ਦੁੱਧ ਕਿੱਥੇ ਲੈ ਕੇ ਚੱਲੇ ਆ, ਕਿਉਂਕਿ ਬੀਬੀਆਂ ਨੂੰ ਦੁੱਧ ਪੁੱਤ ਦੀ ਬੜੀ ਸੰਭਾਲ ਹੁੰਦੀ ਹੈ, ਬੜਾ ਪਿਆਰ ਹੁੰਦਾ ਦੁੱਧ ਦੇ ਨਾਲ, ਪੁੱਤ ਨਾਲੋਂ ਵੀ ਜ਼ਿਆਦਾ ਦੁੱਧ ਨਾਲ ਪਿਆਰ ਹੁੰਦਾ ਹੈ। ਤੇ ਉਹ ਬੀਬੀ ਜਿਹੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਮਾਤਾ ਜੀ, ਉਹ ਸੋਟੀ ਲੈ ਕੇ ਆਏ ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਤਿਹਾਸ ਜਿਹੜਾ ਨਾ ਗੁਰੂ ਦੇ ਪਿਆਰਿਓ, ਇਹ ਬੜਾ ਤਰ੍ਹਾਂ ਦਾ ਲਿਖਿਆ ਗਿਆ ਹੈ। ਇਤਿਹਾਸ ਬੜੀਆਂ ਤਰ੍ਹਾਂ ਦਾ ਲਿਖਿਆ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਜਿਹੜਾ ਮੈਂ ਇਤਿਹਾਸ ਪੜ੍ਹਿਆ ਹੈ, ਉਹ ਇਸ ਤਰ੍ਹਾਂ ਹੈ ਜੀ। ਤੇ ਮਾਤਾ ਜੀ ਜਦੋਂ ਸੋਟੀ ਲੈ ਕੇ ਆਏ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਬੁੱਢਾ ਕਹਿੰਦਾ, ਮਹਾਰਾਜ ਮੈਨੂੰ ਬਚਾ ਲਓ। ਕਹਿੰਦੇ ਉਹਨਾਂ ਨੇ ਹਾ- ਮੂੰਹ ਤੇ ਹੱਥ ਫੇਰਿਆ ਤੇ ਕਹਿੰਦੇ ਉਹ ਬੁੱਢਾ ਬਣ ਗਿਆ। ਹੁਣ ਪੰਜ ਸੱਤ ਸਾਲਾਂ ਦੀ ਉਮਰ ਦੇ ਵਿੱਚ ਹੋਵੇ, ਦਾੜ੍ਹੀ ਚਿੱਟੀ ਹੋਵੇ ਤੇ ਬੜਾ ਮਹਿਸੂਸ ਹੁੰਦਾ ਨਾ, ਕਿਉਂਕਿ ਅੱਜ ਦਾ ਸਮਾਂ ਇੱਕ ਭਾਵੇਂ ਸੱਤਰ ਸਾਲ ਦਾ ਆਦਮੀ ਹੋਵੇ, ਇਨਸਾਨ ਹੋਵੇ, ਉਹਨੂੰ ਕਹਿੰਦੇ ਬਾਬਾ। ਉਹ ਕਹੇਗਾ, ਮੈਂ ਬਾਬਾ? ਮੈਂ ਤਾਂ ਬਾਬਾ ਹੀ ਨਹੀਂ। ਗੁਰੂ ਦਾ ਪਿਆਰਿਓ, ਕਹਿੰਦਾ, ਨਹੀਂ, ਮੈਂ ਨਹੀਂ ਬਾਬਾ। ਤੇ ਜੇ ਗੁਰਬਾਣੀ ਦੇ ਨਾਲ ਜੁੜਿਆ ਹੋਵੇ ਬੱਚਾ, ਭਾਵੇਂ ਉਹ ਪੰਜ ਸੱਤ ਸਾਲਾਂ ਦਾ ਹੋਵੇ ਤੇ ਉਹਨੂੰ ਕਹਿੰਦੇ ਬਾਬਾ, ਉਹ ਕਹਿੰਦਾ ਹਾਂ, ਸਤਿਕਾਰ ਨਾਲ ਬੁਲਾਇਆ ਹੈ। ਪਰ ਜੇ ਕਿਸੇ ਨੂੰ ਹੋਰ ਨੂੰ ਕਹਿ ਦਈਏ ਬਾਬਾ, ਤੇ ਗੁਰੂ ਦੇ ਪਿਆਰਿਓ ਬਾਬਾ ਨਹੀਂ ਕਹਾਉਂਦਾ। ਹੁਣ ਬੂਰਾ ਕਹਿੰਦਾ, ਮਹਾਰਾਜ ਮੇਰੀ ਤੇ ਉਮਰ ਬੜੀ ਛੋਟੀ ਹੈ।